ਸਰ, ਕੱਲ ਫਿਲੌਰ ਵਿੱਚ ਸ਼੍ਰੀ ਰਵਿਦਾਸ ਜੀ ਮਹਾਰਾਜ ਦੇ 649ਵੇਂ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਉਹਦੇ ਕਰਕੇ ਸਰ ਜਿਹੜੀ ਟ੍ਰੈਫਿਕ ਕਾਫੀ ਪ੍ਰਭਾਵਿਤ ਹੁੰਦੀ ਹੈਗੀ ਆ, ਕਿਉਂਕਿ ਬਹੁਤ ਜ਼ਿਆਦਾ ਵਿਸ਼ਾਲ ਹੈਗੀ ਹੈ ਇਹ ਸ਼ੋਭਾ ਯਾਤਰਾ। ਤੇ ਸਰ, ਉਹਦੇ ਲਈ ਤੁਸੀਂ ਕਿਹੜੇ ਕਿਹੜੇ ਤੁਸੀਂ ਪ੍ਰਬੰਧ ਕੀਤੇ ਹੈਗੇ ਆ ਤੇ ਇਹ ਜਿਹੜੀ ਟ੍ਰੈਫਿਕ ਹੈਗੀ ਹੈ, ਇਹਦੀ ਡਿਵਰਸ਼ਨ ਸਰ ਕਿੱਥੋਂ ਕਿੱਥੋਂ ਕੀਤੀ ਹੈਗੀ ਸਰ?
ਅਸੀਂ ਜਿਹੜੇ ਹੈਗੇ ਆ ਉਹ ਮੋਸਟ ਪ੍ਰੋਬੇਬਲੀ ਜਿਹੜਾ ਪਿਛਲੀ ਵਾਰੀ ਜਿਹੜਾ ਉਹ 150 ਆਦਮੀ ਦਾ ਡਿਪਿਊਟ ਕੀਤਾ ਸੀਗਾ ਟ੍ਰੈਫਿਕ ਨੂੰ ਰੈਗੂਲੇਟ ਕਰਨ ਲਈ ਤੇ ਸ਼ੋਭਾ ਯਾਤਰਾ ਵਾਸਤੇ। ਇਸ ਵਾਰ ਅਸੀਂ ਜਿਹੜੇ ਉਹ ਜ਼ਿਆਦਾ ਬੰਦੇ ਕਰਨ ਜਾ ਰਹੇ ਆ। ਅਸੀਂ ਜਿਹੜੀਆਂ ਸਾਰੇ ਪੁਆਇੰਟਸ ਜਿਹੜੇ ਆ ਉਹ ਇਵੈਲੂਏਟ ਕਰ ਲਏ ਆ ਵੀ ਕਿੱਥੋਂ ਕਿੱਥੋਂ ਟ੍ਰੈਫਿਕ ਡਿਵਰਟ ਕਰਨੀ ਆ। ਜਿਹੜੀ ਡਿਵਰਸ਼ਨ ਨੰਬਰ 1 ਹੈਗੀ ਆ, ਉਹ ਬੰਗਾ ਟੂ ਫਿਲੌਰ, ਜਿਹੜੀ ਬੰਗਿਆਂ ਤੋਂ ਟ੍ਰੈਫਿਕ ਆਉਣੀ ਹੈ ਨਾ, ਬੰਗਾ ਆਏਗੀ, ਬੰਗੇ ਤੋਂ ਅਪਰਾ, ਅਪਰੇ ਤੋਂ ਨਗਰ, ਨਗਰ ਤੋਂ ਤੇਗ, ਤੇਗ ਤੋਂ ਪਿੰਡ ਖਹਿਰਾ, ਖਹਿਰਾ ਤੋਂ ਨਾਲ ਹੀ ਜਿਹੜੀ ਜੀਟੀ ਰੋਡ ਤੇ ਚਲੀ ਜਾਏਗੀ। ਡਿਵਰਸ਼ਨ ਨੰਬਰ 2 ਸਾਡੀ ਇਹ ਹੈਗੀ ਆ ਰਾਹੋਂ ਟੂ ਫਿਲੌਰ। ਇਹ ਜਿਹੜੀ ਟ੍ਰੈਫਿਕ ਹੈਗੀ ਆ, ਇਹ ਰਾਹੋਂ ਤੋਂ ਆਏਗੀ ਨਗਰ, ਨਗਰ ਤੋਂ ਬੋਹੀ ਪਿੰਡ ਤੇਗ ਤੇ ਉਸ ਤੋਂ ਬਾਅਦ ਪਿੰਡ ਖਹਿਰਾ ਆ ਗਿਆ ਤੇ ਨਾਲ ਹੀ ਜਿਹੜਾ ਜੀਟੀ ਰੋਡ ਤੇ ਜਿਹੜੀ ਆ ਉਹ ਸ਼ਿਫਟ ਹੋ ਜਾਏਗੀ। ਡਿਵਰਸ਼ਨ ਨੰਬਰ 3 ਜਿਹੜੀ ਹੈਗੀ ਆ, ਉਹ ਹੈਗੀ ਆ ਸਾਡੀ ਨੂਰ ਮਹਿਲ ਟੂ ਫਿਲੌਰ। ਕੰਗ ਰਾਈਆਂ ਗੇਟ ਤੋਂ ਜਿਹੜੀ ਹੈਗੀ ਆ ਮੁਠੱਡੇ, ਮੁਠੱਡਿਆਂ ਤੋਂ ਜਿਹੜੀ ਖਹਿਰਾ ਤੇ ਖਹਿਰੇ ਪਿੰਡ ਤੋਂ ਜਿਹੜੀ ਹੈਗੀ ਆ ਉਹ ਜੀਟੀ ਰੋਡ ਨੂੰ ਜਿਹੜਾ ਉਹ ਸੰਪਰਕ ਹੋਏਗਾ ਇਹਦਾ ਟ੍ਰੈਫਿਕ ਦਾ। ਤੇ 4 ਨੰਬਰ ਜਿਹੜੀ ਡਿਵਰਸ਼ਨ ਹੈਗੀ, ਉਹ ਸਾਡੀ ਤਲਵਣ ਟੂ ਫਿਲੌਰ ਆ। ਤਲਵਣ ਤੋਂ ਜਿਹੜੀ ਹੈਗੀ ਆ ਭੈਣੀ ਮੋੜ, ਭੈਣੀ ਮੋੜ ਤੋਂ ਹਰੀਪੁਰ ਖਾਲਸਾ ਤੇ ਖਹਿਰਾ ਪਿੰਡ ਤੇ ਜਿਹੜੀ ਆ ਫਿਰ ਜੀਟੀ ਰੋਡ ਨੂੰ ਜਿਹੜੀ ਉਹ ਟੱਚ ਕਰੇਗੀ। ਸਾਡੀਆਂ ਮੇਨ ਚਾਰ ਡਿਵਰਸ਼ਨਸ ਆ ਜਿਹੜੀਆਂ ਟ੍ਰੈਫਿਕ ਜਿਹੜੀਆਂ ਉਹ ਰੈਗੂਲੇਟ ਕਰਨ ਵਾਸਤੇ।
ਠੀਕ ਹੈ।
ਇਸ ਤੋਂ ਇਲਾਵਾ ਜਿਹੜੇ ਸਾਡੇ ਨਾਕਾਬੰਦੀ ਆ, ਉਹ ਸਾਡੀਆਂ ਤਕਰੀਬਨ 8 ਪੁਆਇੰਟ ਤੇ ਹੋਣਗੀਆਂ, ਜਿਹੜੀਆਂ ਮੇਨ ਮੇਨ ਹੈਗੀਆਂ। ਉਹ ਸਾਡੀਆਂ ਜਿਹੜੀਆਂ ਜੇ ਇਹਦੇ 'ਚ ਆਪਾਂ ਨੂੰ ਕੋਈ ਦਿੱਕਤ ਆਉਂਦੀ ਹੈ ਤੇ ਉਹ ਵੀ ਜਿਹੜੀ ਆ ਇਹਦੇ ਵਿੱਚ ਜਿਹੜੀ ਉਹ ਹੈਲਪ ਕਰਨਗੇ ਜਿਹੜੀ ਟ੍ਰੈਫਿਕ ਨੂੰ ਰੈਗੂਲੇਟ ਕਰਨ ਦੇ ਵਿੱਚ।
ਠੀਕ ਹੈ ਸਰ, ਇਸ ਸੰਬੰਧ ਵਿੱਚ ਤੁਸੀਂ ਨਕਸ਼ਾ ਵਗੈਰਾ ਕੋਈ ਜਾਰੀ ਕੀਤਾ ਸਰ ਇਹਦਾ?
ਹਾਂਜੀ, ਬਿਲਕੁਲ, ਅਸੀਂ ਆਹ ਨਕਸ਼ਾ ਜਿਹੜਾ ਇੱਕ ਜਿਹੜਾ ਉਹ ਤਿਆਰ ਕੀਤਾ ਵਾ ਤੇ ਜਿਹੜਾ ਕਿ ਅਸੀਂ ਜਿਹੜਾ ਉਹ ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਨੂੰ ਵੀ ਜਿਹੜਾ ਅਸੀਂ ਜਿਹੜਾ ਉਹ ਜਾਰੀ ਕੀਤਾ ਤੇ ਇਹਦੇ ਵਿੱਚ ਅਸੀਂ ਸਾਰੇ ਪੁਆਇੰਟ ਜਿਹੜੇ ਆ ਉਹ ਦਿਖਾਏ ਆ।
ਜੀ, ਤੇ ਸਰ, ਇੱਕ ਜਿਹੜਾ ਰਸ਼ ਕਾਫੀ ਹੁੰਦਾ ਹੈਗਾ, ਬਹੁਤ ਸਾਰੇ ਲੋਕ ਆਏ ਹੁੰਦੇ ਆ ਸ਼ੋਭਾ ਯਾਤਰਾ ਵਿੱਚ, ਉਹਦੇ ਵਿੱਚ ਕੋਈ ਮੈਡੀਕਲ ਸਹੂਲਤ ਵਗੈਰਾ ਜਾਂ ਕੋਈ ਗੱਡੀ ਕੋਈ ਖਰਾਬ ਹੁੰਦੀ ਹੈ, ਉਹਦੇ ਲਈ ਕੋਈ ਕ੍ਰੇਨ ਵਗੈਰਾ ਵੀ ਪ੍ਰਬੰਧ ਕੀਤਾ ਸਰ ਕੋਈ?
ਬਿਲਕੁਲ, ਸਾਡੇ ਕੋਲ ਜਿਹੜੀ ਹੈਗੀ ਆ ਉਹ ਜਿਹੜੀਆਂ ਕ੍ਰੇਨਸ ਦੀ ਅਸੀਂ ਜਿਹੜੀਆਂ ਦੋ ਜਿਹੜੀਆਂ ਡਿਪਿਊਟ ਕਰਨੀਆਂ ਵਾ ਪੂਰੇ ਜਿਹੜੀ ਇਹਦਾ ਰੂਟ ਹੈਗਾ। ਉਸ ਤੋਂ ਇਲਾਵਾ ਜਿਹੜੀ ਸਾਡੇ ਕੋਲ ਐਂਬੂਲੈਂਸ ਦੀ ਜਿਹੜੀ ਆ ਸਹੂਲਤ ਉਹ ਵੀ ਅਵੇਲੇਬਲ ਰਹੇਗੀ।
ਠੀਕ ਹੈ ਸਰ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।